ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਜਿਹੜੀ ਹੜ੍ਹਾਂ ਦੀ ਤਬਾਹੀ ਹੈ ਉਹ ਮਚੀ ਹੋਈ ਹੈ ਤੇ ਪੂਰੇ ਅ, ਸੂਬੇ ਨੂੰ ਜਿਹੜਾ ਆਫਤ ਪ੍ਰਭਾਵਿਤ ਇਲਾਕਾ ਵੀ ਐਲਾਨ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਭਾਰੀ ਮੀਂਹ ਪੈ ਰਿਹਾ, ਉਸ ਦੇ ਚੱਲਦਿਆਂ ਜਿਹੜੀ ਸਥਿਤੀ ਹੈ ਉਹ ਅ, ਬੜੀ ਹੀ ਤਣਾਅਪੂਰਨ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅ, ਪੰਜਾਬ ਦੇ ਵਿੱਚ ਅ, ਹੜ੍ਹਾਂ ਦੀ ਗੰਦੇ ਤਰੀਕੇ ਦੇ ਨਾਲ ਜਿਹੜੀ ਮਾਰ ਹੈ ਉਹ ਪੈ ਰਹੀ ਹੈ, ਜਿਸ ਦੇ ਚੱਲਦਿਆਂ ਨਦੀਆਂ, ਨਾਲੇ, ਸਮੁੰਦਰ ਸਾਰੇ ਹੀ ਉਫਾਨ ਤੇ ਚੱਲ ਰਹੇ ਸੀ। ਜੇਕਰ ਘੱਗਰ ਦਰਿਆ ਦੀ ਗੱਲ ਕਰੀ ਜਾਵੇ ਤਾਂ ਘੱਗਰ ਦਾ ਪ- ਪਾਣੀ ਦਾ ਪੱਧਰ ਹੈ ਜੋ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਘੱਗਰ ਨੇ ਪੂਰੇ ਤਰੀਕੇ ਦੇ ਨਾਲ ਤਬਾਹੀ ਮਚਾਈ ਹੋਈ ਹੈ। ਪਟਿਆਲਾ, ਸੰਗਰੂਰ ਤੇ ਉਹ ਮੋਹਾਲੀ ਦੇ ਵਿੱਚ ਜਿਹੜੀ ਘੱਗਰ ਨੇ ਮਾਰ ਉਹ ਪਾਈ ਹੋਈ ਹੈ। ਹੁਣ ਜਿਹੜਾ ਘੱਗਰ ਦਾ ਪਾਣੀ ਹੈ ਉਹ ਹਜੇ ਵੀ ਖਤਰੇ ਦੇ ਨਿਸ਼ਾਨ ਤੋਂ ਪਾਰ ਚੱਲ ਰਿਹਾ ਆ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਤਬਾਹੀ ਹੈ ਉਹ ਇਹਨਾਂ ਮੀਂਹਾਂ ਨੇ ਅ, ਮਚਾਈ ਹੋਈ ਹੈ। ਕਿੰਨੀਆਂ ਹੀ ਕੀਮਤੀ ਜਾਨਾਂ ਨੇ ਜਿਹੜੀਆਂ ਉਹ ਇਸ ਅ, ਮੀਂਹ ਦੇ ਵਿੱਚ, ਪਾਣੀ ਦੇ ਵਿੱਚ ਚਲੀਆਂ ਗਈਆਂ ਨੇ। ਦੋ ਹਜ਼ਾਰ ਤੇਈ ਦੇ ਵਿੱਚ ਵੀ ਪਹਿਲਾਂ ਇੱਕ ਵਾਰ ਹੜ੍ਹ ਆਏ ਸੀਗੇ, ਉਦੋਂ ਵੀ ਲੋਕਾਂ ਦਾ ਬਹੁਤ ਸਾਰਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਸੀ ਤੇ ਇਸ ਵਾਰ ਫੇਰ ਜਿਹੜੇ ਮੀਂਹ ਪਏ ਨੇ, ਹੜ੍ਹ ਆਏ ਨੇ, ਉਸ ਨਾਲ ਅ, ਵੱਡਾ ਨੁਕਸਾਨ ਹੈ ਜਿਹੜਾ ਪੰਜਾਬ ਦਾ ਉਹ ਕੀਤਾ ਆ। ਤੇ ਇਹ ਜੋ ਮਾਰ ਪਈ ਹੈ ਪਚਵੰਜਾ ਸਾਲਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਦੂਸਰੀ ਵਾਰ ਅਜਿਹੀ ਪੰਜਾਬ ਦੇ ਵਿੱਚ ਅ, ਸਥਿਤੀ ਬਣੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹੈ ਜਿਹੜੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਲੋਕ ਅ, ਪਾਣੀਆਂ ਦੇ ਨੇੜੇ ਨਾ ਜਾਣ, ਕਿਉਂਕਿ ਅਜੇ ਜਿਹੜੇ ਖਤਰੇ ਦੇ ਨਿਸ਼ਾਨ ਨੇ ਅ, ਉਹ ਦਰਿਆਵਾਂ ਦੇ ਚੱਲ ਰਹੇ ਨੇ। ਤੇ ਤੁਹਾਨੂੰ ਦੱਸ ਦਿੰਦੇ ਕਿ ਅਨਾਉਂਸਮੈਂਟਾਂ ਵੀ ਪਿੰਡਾਂ ਦੇ ਵਿੱਚ ਚੱਲ ਰਹੀਆਂ ਨੇ ਤੇ ਸਾਇਰਨ ਵੀ ਵੱਜ ਰਹੇ ਨੇ। ਹਾਲਾਂਕਿ ਲੋਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਲੋਕ ਆਪਣੇ ਘਰ ਖਾਲੀ ਕਰਕੇ ਸੇਫ ਜਗ੍ਹਾ ਤੇ ਚਲੇ ਜਾਣ ਤਾਂ ਜੋ ਕਿਸੇ ਦਾ ਹੋਰ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਏ। ਪਰ ਇਸ ਮੁਸ਼ਕਿਲ ਦੀ ਘੜੀ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪਹਿਲਾਂ ਹੀ ਅ, ਹੱਡ ਤੋੜ ਕੇ ਮਿਹਨਤ ਕਰਕੇ ਆਪਣੇ ਜਿਹੜੇ ਘਰ ਨੇ ਉਹ ਬਣਾਏ ਸੀ ਤੇ ਇਸ ਅ, ਹੜ੍ਹਾਂ ਦੀ ਮਾਰ ਨੇ ਸਾਰਾ ਕੁਝ ਮਿੰਟਾਂ ਦੇ ਵਿੱਚ ਹੀ ਢਹਿ ਢੇਰੀ ਕਰਕੇ ਰੱਖ ਦਿੱਤਾ ਹੈ। ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਜਿਹੜੀ ਹੜ੍ਹਾਂ ਦੀ ਤਬਾਹੀ ਹੈ ਉਹ ਮਚੀ ਹੋਈ ਹੈ ਤੇ ਪੂਰੇ ਅ, ਸੂਬੇ ਨੂੰ ਜਿਹੜਾ ਆਫਤ ਪ੍ਰਭਾਵਿਤ ਇਲਾਕਾ ਵੀ ਐਲਾਨ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਭਾਰੀ ਮੀਂਹ ਪੈ ਰਿਹਾ, ਉਸ ਦੇ ਚੱਲਦਿਆਂ ਜਿਹੜੀ ਸਥਿਤੀ ਹੈ ਉਹ ਅ, ਬੜੀ ਹੀ ਤਣਾਅਪੂਰਨ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਅ, ਪੰਜਾਬ ਦੇ ਵਿੱਚ ਅ, ਹੜ੍ਹਾਂ ਦੀ ਗੰਦੇ ਤਰੀਕੇ ਦੇ ਨਾਲ ਜਿਹੜੀ ਮਾਰ ਹੈ ਉਹ ਪੈ ਰਹੀ ਹੈ, ਜਿਸ ਦੇ ਚੱਲਦਿਆਂ ਨਦੀਆਂ, ਨਾਲੇ, ਸਮੁੰਦਰ ਸਾਰੇ ਹੀ ਉਫਾਨ ਤੇ ਚੱਲ ਰਹੇ ਸੀ। ਜੇਕਰ ਘੱਗਰ ਦਰਿਆ ਦੀ ਗੱਲ ਕਰੀ ਜਾਵੇ ਤਾਂ ਘੱਗਰ ਦਾ ਪ- ਪਾਣੀ ਦਾ ਪੱਧਰ ਹੈ ਜੋ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਘੱਗਰ ਨੇ ਪੂਰੇ ਤਰੀਕੇ ਦੇ ਨਾਲ ਤਬਾਹੀ ਮਚਾਈ ਹੋਈ ਹੈ। ਪਟਿਆਲਾ, ਸੰਗਰੂਰ ਤੇ ਉਹ ਮੋਹਾਲੀ ਦੇ ਵਿੱਚ ਜਿਹੜੀ ਘੱਗਰ ਨੇ ਮਾਰ ਉਹ ਪਾਈ ਹੋਈ ਹੈ। ਹੁਣ ਜਿਹੜਾ ਘੱਗਰ ਦਾ ਪਾਣੀ ਹੈ ਉਹ ਹਜੇ ਵੀ ਖਤਰੇ ਦੇ ਨਿਸ਼ਾਨ ਤੋਂ ਪਾਰ ਚੱਲ ਰਿਹਾ ਆ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਤਬਾਹੀ ਹੈ ਉਹ ਇਹਨਾਂ ਮੀਂਹਾਂ ਨੇ ਅ, ਮਚਾਈ ਹੋਈ ਹੈ। ਕਿੰਨੀਆਂ ਹੀ ਕੀਮਤੀ ਜਾਨਾਂ ਨੇ ਜਿਹੜੀਆਂ ਉਹ ਇਸ ਅ, ਮੀਂਹ ਦੇ ਵਿੱਚ, ਪਾਣੀ ਦੇ ਵਿੱਚ ਚਲੀਆਂ ਗਈਆਂ ਨੇ। ਦੋ ਹਜ਼ਾਰ ਤੇਈ ਦੇ ਵਿੱਚ ਵੀ ਪਹਿਲਾਂ ਇੱਕ ਵਾਰ ਹੜ੍ਹ ਆਏ ਸੀਗੇ, ਉਦੋਂ ਵੀ ਲੋਕਾਂ ਦਾ ਬਹੁਤ ਸਾਰਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਸੀ ਤੇ ਇਸ ਵਾਰ ਫੇਰ ਜਿਹੜੇ ਮੀਂਹ ਪਏ ਨੇ, ਹੜ੍ਹ ਆਏ ਨੇ, ਉਸ ਨਾਲ ਵੱਡਾ ਨੁਕਸਾਨ ਹੈ ਜਿਹੜਾ ਪੰਜਾਬ ਦਾ ਉਹ ਕੀਤਾ ਆ। ਤੇ ਇਹ ਜੋ ਮਾਰ ਪਈ ਹੈ ਪਚਵੰਜਾ ਸਾਲਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਦੂਸਰੀ ਵਾਰ ਅਜਿਹੀ ਪੰਜਾਬ ਦੇ ਵਿੱਚ ਸਥਿਤੀ ਬਣੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਹੈ ਜਿਹੜੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਲੋਕ ਪਾਣੀਆਂ ਦੇ ਨੇੜੇ ਨਾ ਜਾਣ, ਕਿਉਂਕਿ ਅਜੇ ਜਿਹੜੇ ਖਤਰੇ ਦੇ ਨਿਸ਼ਾਨ ਨੇ ਉਹ ਦਰਿਆਵਾਂ ਦੇ ਚੱਲ ਰਹੇ ਨੇ। ਤੇ ਤੁਹਾਨੂੰ ਦੱਸ ਦਿੰਦੇ ਕਿ ਅਨਾਉਂਸਮੈਂਟਾਂ ਵੀ ਪਿੰਡਾਂ ਦੇ ਵਿੱਚ ਚੱਲ ਰਹੀਆਂ ਨੇ ਤੇ ਸਾਇਰਨ ਵੀ ਵੱਜ ਰਹੇ ਨੇ। ਹਾਲਾਂਕਿ ਲੋਕਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਲੋਕ ਆਪਣੇ ਘਰ ਖਾਲੀ ਕਰਕੇ ਸੇਫ ਜਗ੍ਹਾ ਤੇ ਚਲੇ ਜਾਣ ਤਾਂ ਜੋ ਕਿਸੇ ਦਾ ਹੋਰ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਏ। ਪਰ ਇਸ ਮੁਸ਼ਕਿਲ ਦੀ ਘੜੀ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪਹਿਲਾਂ ਹੀ ਹੱਡ ਤੋੜ ਕੇ, ਮਿਹਨਤ ਕਰਕੇ ਆਪਣੇ ਜਿਹੜੇ ਘਰ ਨੇ ਉਹ ਬਣਾਏ ਸੀ ਤੇ ਇਸ ਹੜ੍ਹਾਂ ਦੀ ਮਾਰ ਨੇ ਸਾਰਾ ਕੁਝ ਮਿੰਟਾਂ ਦੇ ਵਿੱਚ ਹੀ ਢਹਿ ਢੇਰੀ ਕਰਕੇ ਰੱਖ ਦਿੱਤਾ ਹੈ।